ਅ, ਸਵਾਗਤ ਹੈ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਲੋਕ ਸਭਾ ਚੋਣਾਂ ਦੀ ਮੁਹਿੰਮ ਲਗਾਤਾਰ ਜਿੱਥੇ ਤੇਜ਼ ਹੋ ਰਹੀ ਹੈ, ਉੱਥੇ ਹੀ ਜੇਕਰ ਆਪਾਂ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਵੀ ਜਿਹੜਾ ਹੈਗਾ ਦਿਨ ਪ੍ਰਤੀ ਦਿਨ ਗਰਮ ਹੁੰਦਾ ਜਾ ਰਿਹਾ ਤੇ ਇੰਨੀ ਦਿਨੀ ਇੰਨੀ ਜ਼ਿਆਦਾ ਜਿਹੜੀ ਧੁੱਪ ਪੈ ਰਹੀ ਆ ਕਿ ਲੋਕਾਂ ਦਾ ਘਰੋਂ ਨਿਕਲਣਾ ਵੀ ਔਖਾ ਹੋਇਆ ਹੋਇਆ। ਇਸ ਪੈ ਰਹੀ ਅੱਤ ਦੀ ਗਰਮੀ ਤੇ ਧੁੱਪ ਦੇ ਕਾਰਨ ਲੋਕਾਂ ਨੂੰ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਾਂ ਕਰਨਾ ਪੈ ਸਕਦਾ, ਜਾਂ ਕਿਹੜੀਆਂ ਅਜਿਹੀਆਂ ਬਿਮਾਰੀਆਂ ਨੇ ਜਿਹੜੀਆਂ ਉਹਨਾਂ ਨੂੰ ਲੱਗ ਸਕਦੀਆਂ ਨੇ, ਜਾਂ ਫਿਰ ਉਹਨਾਂ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਆ, ਤੇ ਉਸ ਨੂੰ ਲੈ ਕੇ ਮਲੇਰਕੋਟਲਾ ਦੇ ਐਮਡੀ ਡਾਕਟਰ ਗੁਰਵਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰ ਲੈਣੇ ਕਿ ਜੇਕਰ ਤੁਸੀਂ ਅ, ਗਰਮੀ ਦੇ ਵਿੱਚ ਲੋੜ ਅਨੁਸਾਰ ਘਰ ਤੋਂ ਬਾਹਰ ਨਿਕਲਦੇ ਹੋ ਤਾਂ ਕੀ ਬਚਾਅ ਰਹੇਗਾ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਬਚਣ ਦੀ ਲੋੜ ਆ ਤੇ ਕੀ ਤੁਸੀਂ ਇਹਨਾਂ ਗਰਮੀ ਦੇ ਵਿੱਚ ਲੈ ਸਕਦੇ। ਸਰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਜੀ।
Thank you ਜੀ।
ਸਰ, ਗਰਮੀ ਬਹੁਤ ਪੈ ਰਹੀ ਹੈ, ਕਿਵੇਂ ਦੇਖਦੇ ਹੋ?
ਹਾਂਜੀ, ਅੱਜ ਕੱਲ੍ਹ ਜਿਵੇਂ ਬਹੁਤ ਹੀ ਜ਼ਿਆਦਾ ਹੀਟ ਵੇਵ ਚੱਲ ਰਹੀ ਹੈ, ਇਹਨਾਂ ਹੀਟ ਵੇਵ ਕਰਕੇ ਪਰੇਸ਼ਾਨੀ ਦੇ ਨਾਲ ਨਾਲ ਹੈਲਥ ਦੀਆਂ ਪ੍ਰੋਬਲਮਸ ਵੀ ਵੱਧ ਜਾਂਦੀਆਂ ਹਨ। ਖਾਸ ਕਰਕੇ ਜਿਵੇਂ ਹੀਟ ਸਟ੍ਰੋਕ ਹੋਣ ਦਾ ਵੀ ਡਰ ਹੁੰਦਾ ਹੈ ਅਤੇ ਖਾਣ ਪੀਣ ਦੀਆਂ ਚੀਜ਼ਾਂ ਜਲਦੀ ਖਰਾਬ ਹੋ ਜਾਂਦੀਆਂ, ਬਾਸੀਆਂ ਹੋ ਜਾਂਦੀਆਂ, ਉਹਦੇ ਕਰਕੇ ਪੇਟ ਦੀ ਇਨਫੈਕਸ਼ਨ ਵੀ ਕਾਫੀ ਜ਼ਿਆਦਾ ਅਸੀਂ ਦੇਖ ਰਹੇ ਹਾਂ, ਕੇਸਿਸ ਆਉਣੇ ਸ਼ੁਰੂ ਹੋ ਜਾਂਦੇ ਹਨ। ਅਤੇ ਇਸ ਤੋਂ ਬਚਣ ਲਈ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਜਿਹੜੇ ਟਾਈਮ ਹੈਗੇ ਆ, ਜਿਵੇਂ ਗਿਆਰਾਂ ਵਜੇ ਤੋਂ ਲੈ ਕੇ ਚਾਰ ਪੰਜ ਵਜੇ ਤੱਕ ਘੱਟ ਤੋਂ ਘੱਟ ਕੋਸ਼ਿਸ਼ ਕਰੀਏ ਕਿ ਅਸੀਂ ਬਾਹਰ ਨਿਕਲੀਏ, ਐਕਸਪੋਜ਼ਰ ਤੋਂ ਬਚੀਏ। ਅਤੇ ਜੇ ਕਦੇ ਐਮਰਜੈਂਸੀ ਨਿਕਲਣਾ ਵੀ ਪੈਂਦਾ ਤਾਂ ਪੂਰਾ ਆਪਣੇ ਆਪ ਨੂੰ ਕਵਰ ਕਰਕੇ, ਖਾਸ ਕਰਕੇ ਆਪਾਂ ਹਲਕੇ ਕੱਪੜੇ ਪਾਓ, ਹਲਕੇ ਰੰਗ ਦੇ ਕੱਪੜੇ ਪਾਓ, ਕੋਟਨ ਦੇ ਕੱਪੜੇ ਪਾਓ ਅਤੇ ਲੂਜ਼ ਕੱਪੜੇ ਪਾਓ। ਟਾਈਟ ਫਿਟਿੰਗ ਕੱਪੜੇ, ਜ਼ਿਆਦਾ ਟਾਈਟ ਕੱਪੜੇ ਪਾਉਣ ਨਾਲ ਵੀ ਹੀਟ ਅੰਦਰ ਟਰੈਪ ਹੁੰਦੀ ਆ ਬਾਡੀ ਦੇ ਅਤੇ ਹੀਟ ਸਟ੍ਰੋਕ ਹੋਣ ਦਾ ਖਤਰਾ ਹੁੰਦਾ। ਸਿਰ ਨੂੰ, ਗਰਦਨ ਨੂੰ ਪੂਰਾ ਢੱਕ ਕੇ ਨਿਕਲੋ। ਆਪਣੀ ਹਾਈਡਰੇਸ਼ਨ ਪੂਰੀ ਰੱਖਣੀ ਹੈ, ਪਾਣੀ ਦੀ ਘਾਟ ਨਾ ਹੋਵੇ ਸਰੀਰ ਦੇ ਵਿੱਚ। ਓ ਆਰ ਐਸ ਦਾ ਘੋਲ ਜ਼ਿਆਦਾ ਤੋਂ ਜ਼ਿਆਦਾ ਵਰਤੋ, ਨਿੰਬੂ ਪਾਣੀ ਵਰਤੋ, ਮੌਸੰਮੀ ਵਗੈਰਾ ਲੈ ਲਓ, ਕੋਈ ਨਾ ਕੋਈ ਸੀਜ਼ਨ ਦੇ ਫਰੂਟ ਖਾਂਦੇ ਰਹੋ ਤਾਂ ਕਿ ਤੁਹਾਡੇ ਅੰਦਰ ਪਾਣੀ ਦੀ ਘਾਟ ਨਾ ਹੋਵੇ ਅਤੇ ਤਾਂ ਕਿ ਤੁਸੀਂ ਇਹ ਹੀਟ ਸਟ੍ਰੋਕ ਤੋਂ ਬਚ ਸਕਦੇ ਹੋ। ਬਾਕੀ ਇੱਕ ਤੋਂ ਦੂਜੇ ਡੰਗ ਖਾਣਾ ਨਾ ਖਾਓ, ਤਾਜ਼ਾ ਫਰੈਸ਼ ਖਾਣਾ ਖਾਓ। ਕੱਟੇ ਹੋਏ ਫਰੂਟ ਜਿਵੇਂ ਮਾਰਕੀਟ 'ਚ ਮਿਲਦੇ ਆ, ਇਹ ਅਵੋਇਡ ਕਰਨੇ ਚਾਹੀਦੇ ਹੈ। ਅਤੇ ਪਾਣੀ ਵੀ ਜਿਹੜਾ ਹੈਗਾ ਉਹ ਫਿਲਟਰ ਵਾਲਾ ਜਾਂ ਬੋਇਲ ਕਰਕੇ ਠੰਡਾ ਕਰਕੇ ਉਹਨੂੰ ਇਸਤੇਮਾਲ ਕੀਤਾ ਜਾਵੇ, ਕਿਉਂਕਿ ਗਰਮੀ ਕਰਕੇ ਬੈਕਟੀਰੀਆ ਵਗੈਰਾ ਪਾਣੀ 'ਚ ਜਲਦੀ ਪਨਪਦੇ ਹਨ ਅਤੇ ਉਹਦੇ ਕਰਕੇ ਪੇਟ ਦੀ ਇਨਫੈਕਸ਼ਨ, ਹੈਪੇਟਾਈਟਸ, ਟਾਈਫਾਈਡ, ਗੈਸਟਰੋਐਂਟਰਾਈਟਸ, ਇਹਦੇ ਬਿਮਾਰੀਆਂ ਦੇ ਚਾਂਸਿਸ ਵੱਧ ਜਾਂਦੇ ਹਨ।
ਜੀ,
ਅਤੇ ਨਾਲ ਦੀ ਨਾਲ ਬਚਾਅ ਲਈ ਤੁਸੀਂ ਆਪਣੀ ਇਮਿਊਨਿਟੀ ਨੂੰ ਵਧਾਉਣ ਲਈ ਪੌਸ਼ਟਿਕ ਆਹਾਰ ਲਓ, ਜੋ ਵੀ ਮੌਸਮ ਦੇ ਹਿਸਾਬ ਦਾ ਆਹਾਰ ਹੈ। ਹੈਵੀ ਡਾਈਟ ਅਵੋਇਡ ਕਰਨੀ ਚਾਹੀਦੀ ਹੈ, ਜਿਵੇਂ ਕੋਈ ਜ਼ਿਆਦਾ ਹੈਵੀ ਨੋਨ ਵੈਜ ਵਗੈਰਾ ਜਾਂ ਮਿਲਕ ਪ੍ਰੋਡਕਟ ਹੋ ਗਏ ਹੈਵੀ, ਇਹ ਅਵੋਇਡ ਕਰਨੇ ਚਾਹੀਦੇ ਆ, ਜਾਂ ਮੱਖਣ, ਘਿਓ, ਪਨੀਰ, ਇਹ ਘੱਟ ਮਾਤਰਾ 'ਚ ਹੀ ਵਰਤਣਾ ਚਾਹੀਦਾ, ਕਿਉਂਕਿ ਬਾਡੀ ਦਾ ਜ਼ੋਰ ਇਹਨੂੰ ਡਾਈਜੈਸਟ ਕਰਨ 'ਤੇ ਜ਼ਿਆਦਾ ਲੱਗਦਾ ਤਾਂ ਇਮਿਊਨਿਟੀ ਘੱਟਦੀ ਹੈ ਫਿਰ। ਜਾਂ ਹਲਕਾ ਭੋਜਨ ਖਾਓ ਜਿਹੜਾ ਕਿ ਜਲਦੀ ਹਜ਼ਮ ਹੋ ਜੇ, ਮੌਸਮ ਦੇ ਹਿਸਾਬ ਦੇ ਸਬਜ਼ੀਆਂ, ਫਰੂਟ ਇਹ ਇਸਤੇਮਾਲ ਕਰੋ।
ਸਰ, ਬਹੁਤ ਲੋਕ ਇਹੋ ਜਿਹੇ ਨੇ, ਉਹ ਗਰਮੀ ਮਹਿਸੂਸ ਕਰਦੇ ਨੇ ਜਾਂ ਫਿਰ ਬਾਹਰੋਂ ਆਉਂਦੇ ਨੇ ਇੱਕਦਮ ਗਰਮੀ ਦੇ ਵਿੱਚ, ਤਾਂ ਉਹ ਠੰਡੀ ਚੀਜ਼, ਭਾਵੇਂ ਠੰਡਾ ਪਾਣੀ ਹੋਵੇ ਫਰਿੱਜ 'ਚੋਂ, ਉਹ ਕੱਢ ਕੇ ਠੰਡਾ ਠੰਡਾ ਪੀਣ ਅਮ, ਲਈ ਜਿਹੜਾ ਭੱਜਦੇ ਨੇ। ਕੀ ਸਿਹਤ ਲਈ ਠੀਕ ਆ ਗਰਮੀ ਦੇ ਵਿੱਚ ਆ ਕੇ ਇੱਕਦਮ ਠੰਡੇ ਪਾਣੀ ਨੂੰ ਪੀਣਾ?
ਹਾਂ, ਇੱਕਦਮ ਜਿਹੜਾ ਕਿਉਂਕਿ ਬਾਡੀ ਦਾ ਟੈਂਪਰੇਚਰ ਥੋੜ੍ਹਾ ਵਧਿਆ ਹੁੰਦਾ, ਇੱਕਦਮ ਜੇ ਆਪਾਂ ਠੰਡੀ ਚੀਜ਼ ਪੀਆਂਗੇ ਇੱਕੋ, ਉਹ ਵੀ ਬਾਡੀ ਨੂੰ ਖਰਾਬ ਕਰ ਸਕਦੀ ਹੈ। ਤਾਂ ਕੋਸ਼ਿਸ਼ ਕਰੋ ਕਿ ਥੋੜ੍ਹਾ ਰੈਸਟ ਕਰਕੇ ਦਸ ਪੰਦਰਾਂ ਮਿੰਟ ਬਾਡੀ ਦਾ ਟੈਂਪਰੇਚਰ ਥੋੜ੍ਹਾ ਨੋਰਮਲਾਈਜ਼ ਹੋ ਜੇ ਤਾਂ ਇੱਕ ਮਿਕਸ ਕਰਕੇ ਪੀਓ। ਜ਼ਿਆਦਾ ਇੱਕਦਮ ਚਿਲਡ ਬਰਫ਼ ਵਗੈਰਾ ਖਾਣ ਨਾਲ, ਸਾਡੇ ਕੋਲ ਈਵਨ ਜ਼ਿਆਦਾ ਠੰਡਾ ਖਾਣ ਨਾਲ ਵੀ ਆ ਰਹੇ ਹਨ ਪੇਸ਼ੈਂਟ, ਗਲੇ ਵਗੈਰਾ ਦੀਆਂ ਪ੍ਰੋਬਲਮਸ ਨਾਲ ਵੀ ਆ ਰਹੇ ਹਨ, ਤਾਂ ਅਵੋਇਡ ਕਰਨਾ ਚਾਹੀਦਾ ਇੱਕਦਮ।
ਜੀ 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 ਜਿਹੜੇ ਲੋਕ ਡਾਕਟਰ ਸਾਹਿਬ, ਅ, ਬਹੁਤ ਲੋਕ ਪਿੰਡਾਂ ਦੀ ਧਾਰਨਾ ਅਜਿਹੀ ਹੈ, ਜਿਹੜੇ ਲੋਕ ਕਹਿੰਦੇ ਨੇ ਵੀ ਗਰਮੀ ਨੂੰ ਤਾਂ ਗਰਮੀ ਮਾਰੂ, ਉਹ ਲੋਕ ਚਾਹ ਦਾ ਸੇਵਨ ਇਹਨਾਂ ਦਿਨਾਂ ਦੇ ਵਿੱਚ ਥੋੜ੍ਹਾ ਜਦ ਜ਼ਿਆਦਾ ਕਰਨ ਲੱਗ ਜਾਂਦੇ ਨੇ ਵੀ ਗਰਮੀ ਆ, ਚਲੋ ਗਰਮੀ ਚਾਹ ਬਣਾਓ ਗਰਮ ਗਰਮ, ਵੀ ਉਹ ਸਰੀਰ ਨੂੰ ਫਿੱਟ ਰੱਖੂ। ਚਾਹ ਕਿੰਨਾ ਕੁ ਨੁਕਸਾਨਦਾਇਕ ਹੋ ਸਕਦੀ ਆ?
ਨਹੀਂ, ਅਵੋਇਡ ਹੀ ਕਰਨੇ ਚਾਹੀਦੇ ਹਨ ਜ਼ਿਆਦਾ ਗਰਮ ਚੀਜ਼ਾਂ, ਜਿਵੇਂ ਕੋਈ ਡਰਾਈ ਫਰੂਟ ਹੋ ਗਿਆ ਜਾਂ ਕੋਈ ਹੈਵੀ ਡਾਈਟ ਹੋ ਗਈ।
ਹੂੰ
ਮੈਂ ਜਿਵੇਂ ਪਹਿਲਾਂ ਦੱਸਿਆ ਤੁਹਾਨੂੰ, ਜ਼ਿਆਦਾ ਗਰਮੈਸ਼ ਵਾਲੀਆਂ ਚੀਜ਼ਾਂ ਤਾਂ ਅਵੋਇਡ ਹੀ ਕਰਨੀਆਂ ਚਾਹੀਦੀਆਂ ਹਨ।
ਡਾਕਟਰ ਸਾਹਿਬ, ਇਸ ਅ, ਗਰਮੀ ਦੇ ਮੌਸਮ ਨੂੰ ਜੇ ਆਪਾਂ ਦੇਖੀਏ ਤਾਂ ਕਿਹੜੀਆਂ ਕਿਹੜੀਆਂ ਅਜਿਹੀਆਂ ਬਿਮਾਰੀਆਂ ਨੇ ਜਿਹੜੇ ਤੁਹਾਡੇ ਕੋਲ ਰੂਟੀਨ ਦੇ ਵਿੱਚ ਹੁਣ ਜਿਵੇਂ ਪੇਸ਼ੈਂਟ ਆਉਂਦੇ ਨੇ, ਕਿਹੜੀਆਂ ਬਿਮਾਰੀਆਂ ਅਜਿਹੀਆਂ ਜਾਂ ਫਿਰ ਉਹਨਾਂ ਦੇ ਲੱਛਣ ਕੀ ਨੇ, ਕਿਵੇਂ ਪਛਾਣਿਆ ਜਾ ਸਕਦਾ?
ਜ਼ਿਆਦਾਤਰ ਤਾਂ ਪੇਟ ਦੀਆਂ ਸਮੱਸਿਆਵਾਂ ਇਹਦੇ ਇਸ ਮੌਸਮ 'ਚ ਜ਼ਿਆਦਾ ਹੋ ਜਾਂਦੀਆਂ ਹਨ, ਜਿਵੇਂ ਕਿ ਉਲਟੀਆਂ ਟੱਟੀਆਂ ਅਤੇ ਈਵਨ ਪੀਲੀਏ ਦੇ ਕੇਸਿਸ ਵੀ ਵੱਧ ਜਾਂਦੇ ਹਨ ਇਹਨਾਂ ਦਿਨਾਂ ਦੇ ਵਿੱਚ, ਈਵਨ ਟਾਈਫਾਈਡ ਵਗੈਰਾ ਦੇ ਵੀ ਕੇਸਿਸ ਵੱਧ ਜਾਂਦੇ ਹਨ। ਅਤੇ ਇਸ ਤੋਂ ਬਾਅਦ ਫਿਰ ਗਰਮੀ ਤੋਂ ਬਾਅਦ ਬਰਸਾਤਾਂ ਦੇ ਵਿੱਚ ਆ ਕੇ ਫਿਰ ਡੇਂਗੂ ਵਗੈਰਾ ਦਾ ਵੀ ਡਰ ਹੋ ਜਾਂਦਾ, ਮਲੇਰੀਆ ਦਾ ਤੋਂ।
ਇਹ ਡਾਕਟਰ ਸਾਹਿਬ, ਇੱਕ ਵੱਡੀ ਗੱਲ ਹੋਰ ਆ, ਗਰਮੀ ਦੇ ਦੌਰਾਨ ਬਹੁਤ ਸਾਰੇ ਲੋਕਾਂ ਦੀ ਅਜਿਹੀ ਸ਼ਿਕਾਇਤ ਆ ਕਿ ਉਹਨਾਂ ਨੂੰ ਬੜੇ ਸਰੀਰ ਥ ਥੱਕਿਆ ਥੱਕਿਆ ਮਹਿਸੂਸ ਹੁੰਦਾ ਜਾਂ ਫਿਰ ਅੱਖਾਂ ਬੰਦ ਹੁੰਦੀਆਂ ਨੇ, ਅ, ਉਹਨਾਂ ਨੂੰ ਸੁਸਤੀ ਨੀਂਦ ਟਾਈਪ ਆਉਂਦੀ ਆ। ਕੀ ਇਹ ਇਫੈਕਟ ਆ ਇਸ ਗਰਮੀ ਹੋਣ ਕਾਰਨ?
ਬਿਲਕੁਲ, ਗਰਮੀ ਦਾ ਇਫੈਕਟ ਹੁੰਦਾ ਬਾਡੀ ਦੀ ਜਿਹੜੀ ਮੈਟਾਬੋਲਿਜ਼ਮ ਦੇ ਉੱਤੇ।
ਤੇਜ਼ ਗਰਮੀ ਨਾਲ ਆਪਣੇ ਸਰੀਰ 'ਚੋਂ ਪਾਣੀ ਦੇ ਨਾਲ ਨਾਲ ਸਾਲਟ, ਨਮਕ ਦੀ ਮਾਤਰਾ ਵੀ ਆਪਣੀ ਨਿਕਲ ਜਾਂਦੀ ਹੈ, ਤਾਂ ਫੋਕੇ ਪਾਣੀ ਦੇ ਨਾਲ ਉਹ ਪੂਰੀ ਨਹੀਂ ਹੁੰਦੀ। ਜ਼ਿਆਦਾਤਰ ਆਪਾਂ ਜਦੋਂ ਪਿਆਸ ਲੱਗਦੀ ਹੈ ਫੋਕਾ ਪਾਣੀ ਪੀਂਦੇ ਹਾਂ, ਤਾਂ ਕੋਸ਼ਿਸ਼ ਕੀਤੀ ਜਾਵੇ ਕਿ ਘੋਲ ਬਣਾ ਕੇ ਨਮਕ ਚੀਨੀ ਦਾ ਜਾਂ ਨਿੰਬੂ ਪਾਣੀ ਬਣਾ ਕੇ ਜਾਂ ਕੋਈ ਫਰੂਟ ਵਗੈਰਾ ਲੈ ਕੇ ਇਹਨੂੰ ਕੰਪਨਸੇਟ ਕੀਤਾ ਜਾਏ। ਫੋਕੇ ਪਾਣੀ ਨਾਲ ਫਿਰ ਸੁਸਤੀ ਜ਼ਿਆਦਾ ਪਏਗੀ, ਉਹਦੇ ਨਾਲ ਡੀਹਾਈਡਰੇਸ਼ਨ ਬਾਡੀ ਦੀ ਨਹੀਂ ਘਟਦੀ, ਨਮਕ ਦੀ ਮਾਤਰਾ ਪੂਰੀ ਨਹੀਂ ਹੁੰਦੀ, ਉਹਦੇ ਨਾਲ ਵੀ ਫਿਰ ਇੱਦਾਂ ਫਟੀਗ, ਥਕਾਵਟ ਰਹਿਣ ਲੱਗ ਜਾਂਦੀ।
ਆਖਰੀ ਸਵਾਲ ਡਾਕਟਰ ਸਾਹਿਬ, ਜਿਹੜੇ ਲੋਕ ਜ਼ਿਆਦਾਤਰ ਠੰਡੀ ਤਰਲ ਪਦਾਰਥ ਲੈਣ ਦੀ ਕੋਸ਼ਿਸ਼ ਕਰਦੇ, ਚਾਹੇ ਕੋਲਡ ਡਰਿੰਕ ਆ ਜਾਂ ਕੁਛ ਵੀ ਆ, ਕੀ ਲੱਗਦਾ ਜਿਹੜੇ ਲੋਕ ਸਿੰਪਲ ਪਾਣੀ ਨੂੰ ਤਰਜੀਹ ਦਿੰਦੇ, ਲੱਗਦਾ ਕਿ ਸਰੀਰ ਲਈ ਫਾਇਦੇਮੰਦ ਰਹਿੰਦਾ?
ਕੋਲਡ ਡਰਿੰਕਸ ਵਗੈਰਾ ਜਿਹੜੇ ਜ਼ਿਆਦਾ ਹਾਈ ਸ਼ੂਗਰ ਕੰਟੈਂਟ ਵਾਲੇ, ਇਹਨਾਂ 'ਚ ਮਿੱਠੇ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਉਹ ਪਾਣੀ ਦੀ ਕਮੀ ਨੂੰ ਪੂਰਾ ਕਰਨ ਦੀ ਬਜਾਏ ਉਹ ਪਾਣੀ ਖਿੱਚ ਲੈਂਦੇ ਆ ਬਾਡੀ ਦੇ ਵਿੱਚ। ਜਦੋਂ ਆਪਾਂ ਉਹਨੂੰ ਪੀਂਦੇ ਹਾਂ ਤਾਂ ਉਹ ਜ਼ਿਆਦਾ ਡੀਹਾਈਡਰੇਸ਼ਨ ਕਰ ਸਕਦੇ ਆ, ਨਾ ਕਿ ਪਾਣੀ ਦੀ ਆਪਣੀ ਕਮੀ ਨੂੰ ਪੂਰਾ ਕਰ। ਇਸ ਕਰਕੇ ਕੋਲਡ ਡਰਿੰਕ ਵਗੈਰਾ ਇੱਦਾਂ ਦੇ ਜਿਹੜੇ ਪੇਅ ਪਦਾਰਥ, ਈਵਨ ਜੂਸ ਵਗੈਰਾ ਵੀ ਅਵੋਇਡ ਹੀ ਕਰਨਾ ਚਾਹੀਦਾ। ਜੂਸਿਸ ਵਗੈਰਾ ਵੀ ਕਿਉਂਕਿ ਹੈਵੀ ਹੋਣ ਕਰਕੇ ਨਾ ਬਾਡੀ ਦਾ ਈਵਨ ਪਾਣੀ ਖਿੱਚ ਲੈਂਦੇ ਹਨ, ਉਹ ਨਮਕ ਦੀ ਮਾਤਰਾ ਵੀ ਪੂਰੀ ਨਹੀਂ ਕਰ ਸਕਦੇ। ਤਾਂ ਇਹ ਗਲਤ ਧਾਰਨਾ ਬਣੀ ਹੋਈ ਹੈ ਵੀ ਜੂਸ ਵਗੈਰਾ ਪੀਓ, ਕੋਲਡ ਡਰਿੰਕ ਪੀਓ ਤਾਂ ਆਪਣੀ ਪਾਣੀ ਦੀ ਘਾਟ ਪੂਰੀ ਹੋਊਗੀ। ਸਿੰਪਲ ਪਾਣੀ ਪੀਓ, ਵਿੱਚ ਹਲਕਾ ਜਿਹਾ ਨਮਕ ਚੀਨੀ ਦਾ ਘੋਲ, ਹਲਕਾ ਜਿਹਾ ਨਿੰਬੂ ਮਿਕਸ ਕਰ ਲਓ, ਉਹ ਜ਼ਿਆਦਾ ਬਿਹਤਰ ਹੈ, ਨਾ ਕਿ ਇਹ ਕੋਲਡ ਡਰਿੰਕ ਵਗੈਰਾ।
ਵੈਸੇ ਸਰ, ਜਾਂਦੇ ਜਾਂਦੇ ਕੀ ਸਲਾਹ ਦਵੋਗੇ ਲੋਕਾਂ ਨੂੰ ਜਿਹੜੇ ਬਿਨਾਂ ਮਤਲਬ ਤੋਂ ਘਰ ਤੋਂ ਬਾਹਰ ਗਰਮੀ ਦੇ ਵਿੱਚ ਜਾਂਦੇ ਨੇ ਤਾਂ?
ਬਹੁਤ ਜ਼ਿਆਦਾ ਗਰਮੀ, ਹੀਟ ਵੇਵ ਹੀ ਚੱਲ ਰਹੀ ਹੈ, ਤੋ ਇਸ ਤੋਂ ਬਚਣ ਲਈ ਕੁਛ ਚੀਜ਼ਾਂ ਮੈਂ ਦੱਸਣਾ ਚਾਹੁੰਦਾ ਤੁਹਾਨੂੰ। ਇੱਕ ਤਾਂ ਅਨਨਸੈਸਰੀ, ਜੇ ਲੋੜ ਨਾ ਹੋਵੇ ਬਾਹਰ ਨਾ ਨਿਕਲੋ, ਖਾਸ ਕਰਕੇ ਗਿਆਰਾਂ ਤੋਂ ਬਾਅਦ ਚਾਰ ਪੰਜ ਵਜੇ ਤੱਕ ਅੰਦਰ ਹੀ ਰਹਿਣਾ ਚਾਹੀਦਾ, ਘੱਟ ਤੋਂ ਘੱਟ ਐਕਸਪੋਜ਼ਰ ਹੋਵੇ। ਜੇ ਅਨ ਸਰਦੇ ਨਿਕਲਣਾ ਵੀ ਪੈਂਦਾ ਹੈ ਤਾਂ ਪੂਰਾ ਆਪਣਾ ਸਿਰ, ਗਰਦਨ ਵਗੈਰਾ ਕਵਰ ਕਰਕੇ, ਪਾਣੀ ਪੂਣੀ ਦੀ ਮਾਤਰਾ ਪੂਰੀ ਆਪਣੀ ਲੈ ਕੇ, ਨਿੰਬੂ ਪਾਣੀ ਲੈ ਲਓ, ਚਾਹੇ ਲੱਸੀ ਲੈ ਲਓ, ਚਾਹੇ ਘੋਲ ਬਣਾ ਕੇ ਨਮਕ ਚੀਨੀ ਦਾ, ਉਹ ਜ਼ਿਆਦਾ ਇਸਤੇਮਾਲ ਕਰੋ ਤਾਂ ਕਿ ਸਰੀਰ ਦੇ ਅੰਦਰ ਪਾਣੀ ਦੀ ਘਾਟ ਨਾ ਹੋਵੇ। ਅਤੇ ਖਾਣਾ ਹਲਕਾ ਲਓ ਜਿਹੜਾ ਕਿ ਆਸਾਨੀ ਨਾਲ ਹਜ਼ਮ ਹੋ ਸਕੇ, ਹੈਵੀ ਡਾਈਟ ਅਵੋਇਡ ਕਰੋ ਅਤੇ ਜੋ ਮੌਸਮ ਦੇ ਹਿਸਾਬ ਦੇ ਫਰੂਟ ਹੈਗੇ ਆ ਉਹ ਨਿਯਮਿਤ ਤੌਰ 'ਤੇ ਇਸਤੇਮਾਲ ਕਰੋ। ਕੱਪੜੇ ਵੀ ਟਾਈਟ ਫਿਟਿੰਗ ਨਾ ਪਾਓ, ਲੂਜ਼ ਕੱਪੜੇ ਪਾਓ ਤਾਂ ਕਿ ਹਵਾ ਬਾਡੀ ਨੂੰ ਲੱਗਦੀ ਰਹੇ ਅਤੇ ਅੰਦਰ ਆਪਣੀ ਬਾਡੀ ਦੀ ਹੀਟ ਟਰੈਪ ਨਾ ਹੋਵੇ। ਅਤੇ ਬਾਕੀ ਖੱਟੇ ਹੋਏ ਫਲ ਵਗੈਰਾ ਰੇਹੜੀਆਂ ਤੋਂ ਲੈ ਕੇ ਨਾ ਖਾਓ, ਕਿਉਂਕਿ ਇਸ ਮੌਸਮ ਦੇ ਵਿੱਚ ਪੇਟ ਦੀਆਂ ਬਿਮਾਰੀਆਂ, ਖਾਸ ਕਰਕੇ ਉਲਟੀਆਂ ਟੱਟੀਆਂ, ਗੈਸਟਰੋਐਂਟਰਾਈਟਸ, ਪੀਲੀਆ ਵਗੈਰਾ, ਹੈਜ਼ਾ ਵਗੈਰਾ ਹੋਣ ਦੇ ਚਾਂਸਿਸ ਕਾਫੀ ਜ਼ਿਆਦਾ ਵੱਧ ਜਾਂਦੇ ਹਨ। ਅਤੇ ਘਰ ਦਾ ਭੁ ਬਣਿਆ ਹੋਇਆ ਸਾਦਾ ਭੋਜਨ ਖਾਓ, ਉਹ ਵੀ ਇੱਕ ਤੋਂ ਦੂਜੇ ਡੰਗ ਨਾ ਖਾਓ, ਫਰੈਸ਼ ਭੋਜਨ ਖਾਓ ਅਤੇ ਫਰਿੱਜ ਦੀਆਂ ਚੀਜ਼ਾਂ ਘੱਟ ਇਸਤੇਮਾਲ, ਘੱਟ ਤੋਂ ਘੱਟ ਅਣਸਰਦੇ ਹੀ ਇਸਤੇਮਾਲ ਕਰੋ। ਬਹੁਤ ਜ਼ਿਆਦਾ ਚਿਲਡ ਪਾਣੀ ਨਾ ਪੀਓ, ਮਿਕਸ ਕਰਕੇ ਪੀ ਲਓ। ਸਿੰਪਲ ਪਾਣੀ ਦੀ ਜਗ੍ਹਾ 'ਤੇ ਤੁਸੀਂ ਨਮਕ ਚੀਨੀ ਦਾ ਘੋਲ ਵਗੈਰਾ, ਨਿੰਬੂ ਪਾਣੀ ਵਗੈਰਾ ਜਾਂ ਓ ਆਰ ਐਸ ਅੱਜ ਕੱਲ੍ਹ ਮਾਰਕੀਟ 'ਚ ਮਿਲ ਜਾਂਦਾ ਹੈ, ਉਹ ਇਸਤੇਮਾਲ ਕਰੋ। ਬਾਕੀ ਜੇ ਕਿਤੇ ਇੱਕਦਮ ਲੂ ਲੱਗ ਕੇ ਕਿਸੇ ਦਾ ਟੈਂਪਰੇਚਰ ਹਾਈ ਹੁੰਦਾ ਹੈ ਤਾਂ ਤੁਰੰਤ ਹੀ ਮੈਡੀਕਲ ਸਹਾਇਤਾ ਲਈ ਆਪਣੇ ਨੇੜੇ ਦੇ ਡਾਕਟਰ ਨੂੰ ਜ਼ਰੂਰ ਇਮੀਡੀਏਟਲੀ ਮਿਲੋ, ਕਿਉਂਕਿ ਡਿਲੇ ਕਰਨ ਨਾਲ ਨੁਕਸਾਨ ਹੋ ਸਕਦਾ ਹੈ। ਕੋਲਡ ਡਰਿੰਕ ਵਗੈਰਾ, ਜੂਸਿਸ ਵਗੈਰਾ ਅਵੋਇਡ ਕਰੋ, ਕਿਉਂਕਿ ਉਹ ਪਾਣੀ ਦੀ ਕਮੀ ਨੂੰ ਪੂਰਾ ਕਰਨ ਦੀ ਬਜਾਏ ਉਹ ਹੋਰ ਘਟਾ ਦਿੰਦੇ ਹੈ, ਪਾਣੀ ਖਿੱਚ ਲੈਂਦੇ ਹੈ ਉਹ ਆਪਣੇ। ਉਹਦੇ ਨਾਲੋਂ ਤਾਂ ਨਮਕ ਚੀਨੀ ਵਗੈਰਾ, ਨਿੰਬੂ ਪਾਣੀ ਵਗੈਰਾ ਦਾ ਘੋਲ ਜਿਹੜਾ ਹੈ ਉਹ ਜ਼ਿਆਦਾ ਬਿਹਤਰ ਰਹੇਗਾ ਪਾਣੀ ਦੀ ਕਮੀ ਨੂੰ ਪੂਰਾ ਕਰਨ ਲਈ ਸਰੀਰ ਦੀ।
ਜੀ ਬਿਲਕੁਲ, ਦੱਸ ਦਈਏ ਕਿ ਡਾਕਟਰ ਗੁਰਵਿੰਦਰ ਸਿੰਘ ਜੀ ਜਿਨ੍ਹਾਂ ਨੇ ਦੱਸਿਆ ਕਿ ਇਸ ਗਰਮੀ ਦੇ ਵਿੱਚ ਪਹਿਲਾਂ ਤਾਂ ਲੋਕ ਬਿਨਾਂ ਮਤਲਬ ਤੋਂ ਘਰ ਤੋਂ ਬਾਹਰ ਨਾ ਜਾਣ, ਜੇਕਰ ਜਾਂਦੇ ਨੇ ਤਾਂ ਉਹ ਲੋਕ ਸਾਵਧਾਨ ਹੋ ਜਾਣ। ਜਿਹੜੇ ਲੋਕ ਸ਼ਾਇਦ ਸਮਝਦੇ ਨੇ ਕਿ ਉਹਨਾਂ ਨੂੰ ਜੂਸ ਜਾਂ ਫਿਰ ਕੋਲਡ ਡਰਿੰਕ ਪੀਣ ਦੇ ਨਾਲ ਉਹਨਾਂ ਦੇ ਸਰੀਰ ਦੇ ਵਿੱਚ ਪਾਣੀ ਦੀ ਘਾਟ ਪੂਰੀ ਹੋ ਜਾਏਗੀ ਜਾਂ ਉਹਨਾਂ ਨੂੰ ਚੰਗਾ ਬਿਹਤਰ ਮਹਿਸੂਸ ਹੋਏਗਾ, ਅਜਿਹਾ ਨਹੀਂ ਆ ਤਾਂ ਜੂਸ ਪੀਣ ਵਾਲੇ ਜਾਂ ਫਿਰ ਹੈਵੀ ਮਿੱਠਾ ਕੰਟੈਂਟ ਲੈਣ ਵਾਲੇ ਵੀ ਜਿਹੜਾ ਹੈਗਾ ਉਹ ਵੀ ਸਾਵਧਾਨ ਹੋ ਜਾਣ, ਕਿਉਂਕਿ ਹੈਵੀ ਵਸਤੂਆਂ ਦਾ ਸੇਵਨ ਕਰਨ ਵਾਲਿਆਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਗਰਮੀ ਦੌਰਾਨ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ, ਪੇਟ ਦੀਆਂ ਸਮੱਸਿਆਵਾਂ, ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਣ ਬਚਣ ਦੀ ਲੋੜ ਆ ਅਤੇ ਹੋ ਸਕੇ ਤਾਂ ਹਲਕਾ ਭੋਜਨ ਅਤੇ ਪਾਣੀ ਵੱਧ ਤੋਂ ਵੱਧ ਮਾਤਰਾ ਦੇ ਵਿੱਚ ਪੀਣਾ ਚਾਹੀਦਾ। ਜੇਕਰ ਘਰ ਤੋਂ ਬਾਹਰ ਐਮਰਜੈਂਸੀ ਜਾ ਰਹੇ ਹੋ ਤਾਂ ਕੈਰੀ ਪਾਣੀ ਨੂੰ ਵੀ ਆਪਣੇ ਨਾਲ ਕਰ ਲਓ, ਬੋਤਲ ਪਾਣੀ ਦੀ ਲੈ ਜਾ ਸਕਦੇ ਹੋ ਤਾਂ ਜੋ ਪਾਣੀ ਦੀ ਘਾਟ ਤੁਹਾਨੂੰ ਮਹਿਸੂਸ ਨਾ ਹੋ ਸਕੇ। ਅਤੇ ਬਾਕੀ ਜੇਕਰ ਤੁਹਾਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਡਾਕਟਰ ਨੂੰ ਜ਼ਰੂਰ ਤੁਸੀਂ ਦਿਖਾ ਸਕਦੇ ਹੋ ਤਾਂ ਜੋ ਬਿਮਾਰੀ ਵਧਣ ਤੋਂ ਪਹਿਲਾਂ ਉਸਦਾ ਇਲਾਜ ਜਿਹੜਾ ਉਸਦੀ ਕੇਅਰ ਜਿਹੜੀ ਹੈਗੀ ਹੈ ਕੀਤੀ ਜਾ ਸਕੇ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।